ਹਾਂਜੀ, ਸਭ ਤੋਂ ਪਹਿਲਾਂ ਆਪਾਂ ਜਨਤਾ ਦੀ ਆਵਾਜ਼ ਚੈਨਲ ਦਾ ਧੰਨਵਾਦ ਕਰਦੇ ਹਾਂ ਜੀ, ਜਿਨ੍ਹਾਂ ਨੇ ਆਪਣੇ ਸਥਾਨ 'ਤੇ ਪਹੁੰਚ ਕੇ ਕਵਰੇਜ ਕਰਕੇ ਆਪਾਂ ਨੂੰ ਜਨਤਾ ਦੇ ਰੂਬਰੂ ਕੀਤਾ। ਅਤੇ ਜਨਮ ਅਸ਼ਟਮੀ ਦਾ ਅੱਜ ਪਵਿੱਤਰ ਤਿਉਹਾਰ ਆ ਜੀ, ਅਤੇ ਜਿਹੜੀ ਕਿ ਭਗਵਾਨ ਸ੍ਰੀ ਕ੍ਰਿਸ਼ਨ ਜੀ ਦੇ ਜਨਮ ਦੇ ਨਾਲ ਸੰਬੰਧਿਤ ਹੈਗੀ। ਅਤੇ ਇਹ ਤਿਉਹਾਰ ਪਿੰਡ ਭੋਤਨਾ ਸਮੂਹ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਹੀ ਲਵਾਇਆ ਜਾਂਦਾ ਜੀ। ਅਤੇ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਜੀ ਨੌਜਵਾਨਾਂ ਦਾ ਅਤੇ ਬੱਚਿਆਂ ਦਾ ਅਤੇ ਬਜ਼ੁਰਗਾਂ ਦਾ, ਜਿਹੜੇ ਆਪਣੇ ਕੰਮਕਾਰ ਛੱਡ ਕੇ ਇੱਥੇ ਸੇਵਾ ਕਰਾਉਂਦੇ ਆ ਜੀ। ਬਾਕੀ ਸਾਡੇ ਨਗਰ ਦਾ ਬਹੁਤ ਵੱਡਾ ਉਪਰਾਲਾ, ਜਿਹੜੇ ਸਮੇਂ-ਸਮੇਂ ਨਾਲ ਹਰ ਦਿਨ ਤਿਉਹਾਰ 'ਤੇ ਵੱਧ ਚੜ੍ਹ ਕੇ ਸਹਿਯੋਗ ਕਰਦੇ ਆ ਜੀ। ਅਤੇ ਬਾਹਰੋਂ ਅੰਦਰੋਂ ਵੀ ਸੰਗਤਾਂ ਆਪਾਂ ਨੂੰ ਇਸ ਨਗਰ ਦੇ ਵਿੱਚ ਸਹਿਯੋਗ ਪਾਉਂਦੀਆਂ ਹੈਗੀਆਂ। ਆਪਣਾ ਸਥਾਨ ਛੇਵੇਂ ਪਾਤਸ਼ਾਹੀ ਗੁਰੂ ਘਰ ਦੇ ਕੋਲ ਆ ਜੀ। ਅਸੀਂ ਦੁਬਾਰਾ ਤੋਂ ਫੇਰ ਨਗਰ ਨਿਵਾਸੀਆਂ ਦਾ ਧੰਨਵਾਦ ਕਰਦੇ ਹਾਂ ਜੀ, ਜਿਹੜੇ ਇੰਨੇ ਮੀਂਹ ਪੈਂਦੇ ਵਿੱਚ ਸੇਵਾ ਕਰ ਰਹੇ ਹਨ ਜੀ। ਹਾਂਜੀ, ਇੱਕ ਗੱਲ ਮੈਂ ਤੁਹਾਨੂੰ ਦੱਸਣੀ ਚਾਹੁੰਦਾ ਜੀ ਵੀ ਮੈਂ ਬੜੇ ਮਾਣ ਨਾਲ ਇਹ ਗੱਲ ਕਹਿ ਸਕਦਾ, ਸਾਡੇ ਨਾ ਹਰ ਧਰਮਾਂ ਦੇ ਲੋਕ ਆਉਂਦੇ ਹੈਗੇ ਅਤੇ ਇੱਥੇ ਕਿਸੇ ਨਾਲ ਕਦੇ ਕੋਈ ਵਿਤਕਰਾ ਨਹੀਂ ਕੀਤਾ ਜਾਂਦਾ। ਸਾਡਾ ਭਾਈਚਾਰਾ ਹੈਗਾ ਇੱਥੇ ਪੂਰਾ ਹੀ ਸਾਰੇ ਲੋਕਾਂ ਨਾਲ ਹੀ। ਅਤੇ ਇੱਥੇ ਵੱਡੀ ਉਮਰ ਤੋਂ ਲੈ ਕੇ ਛੋਟੀ ਉਮਰ ਦੇ ਬੱਚੇ ਵੀ, ਜਿਹਨਾਂ ਬੰਦਿਆਂ ਦੀ ਉਮਰ ਬਹਿ ਕੇ ਰੋਟੀ ਖਾਣ ਦੀ ਆ, ਉਹ ਵੀ ਬੰਦੇ ਆ ਕੇ ਇੱਥੇ ਤੁਸੀਂ ਦੇਖ ਸਕਦੇ ਹੋ ਜੀ ਸੇਵਾ ਕਰ ਰਹੇ ਆ ਜੀ। ਬਾਕੀ ਤੁਹਾਨੂੰ ਪਤਾ ਹੀ ਆ ਸੰਗਤੋ, ਗੱਲ ਸਾਰੀ ਸ਼ਰਧਾ ਅਤੇ ਵਿਸ਼ਵਾਸ ਦੀ ਆ, ਚਾਹੇ ਕਿਸੇ ਵੀ ਸਥਾਨ 'ਤੇ ਵਗ ਜਾਓ, ਜੇ ਤੁਹਾਡੀ ਸ਼ਰਧਾ ਨਹੀਂ ਤਾਂ ਕੁਛ ਵੀ ਨਹੀਂ। ਬਾਕੀ ਸਾਡੇ ਫਾਦਰ ਸਾਹਿਬ ਨੇ ਇੱਥੇ 35-40 ਸਾਲ ਜੀ ਪੂਰੀ ਆਪਦੀ ਸ਼ਰਧਾ ਭਾਵਨਾ ਨਾਲ ਸੇਵਾ ਕੀਤੀ ਹੈ ਇਸ ਸਥਾਨ ਦੀ। ਅਤੇ ਉਸ ਤੋਂ ਬਾਅਦ ਅਸੀਂ ਦੋ ਭਾਈ ਆ ਜੀ, ਸਾਨੂੰ ਦੋਨਾਂ ਨੂੰ ਪੱਗ ਮਿਲੀ ਆ ਨਗਰ ਵੱਲੋਂ ਅਤੇ ਆਪਣੇ ਸਾਧੂ ਸੰਤ ਸਮਾਜ ਵੱਲੋਂ। ਹਾਂਜੀ, ਅਸੀਂ ਪਿਛਲੇ 4 ਸਾਲਾਂ ਤੋਂ ਦੋਨੇ ਭਾਈ ਸੇਵਾ ਨਿਭਾ ਰਹੇ ਹਾਂ ਜੀ। ਅਤੇ ਬਾਕੀ ਸਾਡੇ ਨਗਰ ਦਾ ਬਹੁਤ ਵੱਡਾ ਸਹਿਯੋਗ ਆ ਜੀ। ਨਗਰ ਤੋਂ ਬਿਨਾਂ ਅਸੀਂ ਦੋਨੇ ਭਾਈ ਕੁਛ ਨਹੀਂ ਜੀ। ਸਾਡਾ ਬਹੁਤ ਸਹਿਯੋਗ ਦਿੱਤਾ ਸਾਡੇ ਫਾਦਰ ਸਾਹਿਬ ਦੇ ਜਾਣ ਤੋਂ ਬਾਅਦ ਸਾਡੇ ਨਗਰ ਨੇ, ਅਤੇ ਬਹੁਤ ਧੰਨਵਾਦੀ ਹੋਵਾਂਗਾ ਜੀ ਸਾਰੇ ਨਗਰ ਦੇ ਅਸੀਂ।